ਟਰੈਫਿਕ ਪੁਲਿਸ ਕਪੂਰਥਲਾ ਨੇ ਵਾਹਨ ਚਾਲਕਾਂ ਨੂੰ ਟਰੈਫਿਕ ਨਿਯਮਾਂ ਪ੍ਰਤੀ ਕੀਤਾ ਜਾਗਰੂਕ।
ਨੈਸ਼ਨਲ ਰੋਡ ਸੇਫਟੀ ਮੰਥ ਪੂਰੇ ਭਾਰਤ ਵਿੱਚ ਚੱਲ ਰਿਹਾ ਹੈਗਾ। ਟਰੈਫਿਕ ਪੁਲਿਸ ਕਪੂਰਥਲਾ ਦੇ ਵੱਲੋਂ ਵਾਹਨ ਚਾਲਕ ਨੂੰ ਦੱਸਿਆ ਜਾ ਰਿਹਾ, ਜਦੋਂ ਤੁਸੀਂ ਕਿਤੇ ਟਰਨ ਕਰਨੀ ਹੈ, ਉਸ ਵੇਲੇ ਇੰਡੀਕੇਟਰ ਦੇ ਕੇ ਹੀ ਮੁੜਨਾ ਹੈਗਾ। ਇੰਡੀਕੇਟਰ ਦੇ ਕੇ ਜਦੋਂ ਤੁਸੀਂ ਮੁੜੋਗੇ, ਪਿੱਛੇ ਵਾਲਾ ਜਿਹੜਾ ਵਾਹਨ ਚਾਲਕ ਹੈਗਾ ਉਹ ਸਮਝ ਜਾਏਗਾ ਤੁਸੀਂ ਕਿੱਥੇ ਮੁੜਨਾ ਹੈਗਾ, ਲੈਫਟ ਜਾਂ ਰਾਈਟ ਵਿੱਚ ਟਰਨ ਕਰਨੀ ਹੈਗੀ ਆ। ਔਰ ਵਾਹਨ ਚਾਲਕ ਨੂੰ ਇਹ ਵੀ ਦੱਸਿਆ ਜਾਂਦਾ ਹੈ ਵੀ ਗੱਡੀ ਨੂੰ ਰੋਡ ਤੇ ਬਿਨਾਂ ਮਤਲਬ ਤੋਂ ਨਹੀਂ ਰੋਕਣਾ। ਅਗਰ ਤੁਹਾਨੂੰ ਕਿਤੇ ਗੱਡੀ ਰੋਕਣ ਦਾ ਮੌਕਾ ਮਿਲਦਾ ਹੈਗਾ ਤਾਂ ਉਹਦੇ ਵਿੱਚ ਪਾਰਕਿੰਗ ਲਾਈਟ ਦਾ ਜਗਣਾ ਬਹੁਤ ਜ਼ਰੂਰੀ ਹੈ, ਫਿਰ ਹੀ ਤੁਸੀਂ ਆਪਣਾ ਵਾਹਨ ਜਿਹੜਾ ਹੈ ਉਹ ਰੋਡ ਤੇ ਰੋਕਣਾ ਹੈਗਾ। ਨਹੀਂ ਤੇ ਇਹ ਸਾਰੀਆਂ ਚੀਜ਼ਾਂ ਅਗਰ ਅਸੀਂ ਨਹੀਂ ਕਰਦੇ, ਟਰੈਫਿਕ ਨਿਯਮਾਂ ਦੀ ਪਾਲਣਾ ਅਸੀਂ ਨਹੀਂ ਕਰਦੇ, ਤਾਂ ਰੋਡ ਹਾਦਸਿਆਂ ਦਾ ਜਿਹੜਾ ਹੈ ਉਹ ਵਧਣਾ ਸੁਭਾਵਿਕ ਹੈ। ਚਲੋ ਅੱਗੇ ਚਲੋ। ਹਾਂ, ਸ਼ਾਬਾਸ਼। ਹਾਂ, ਚਲੋ ਚਲੋ, ਨਾ ਹੁਣ ਇੱਥੇ ਖੜਾ ਜੀ। Very good.
ਅੱਜ ਅਸੀਂ ਕਪੂਰਥਲਾ ਸ਼ਹਿਰ ਦੇ ਵਿੱਚ ਪਹੁੰਚੇ ਸੀ ਆਪਦੇ ਨਿੱਜੀ ਕੰਮ ਵਾਸਤੇ। ਸਾਨੂੰ ਇੱਥੇ ਟਰੈਫਿਕ ਪੁਲਿਸ ਕਪੂਰਥਲਾ ਜਦੋਂ ਸਾਨੂੰ ਰੋਕਿਆ ਗਿਆ ਤੇ ਸਾਨੂੰ ਜਾਗਰੂਕ ਕੀਤਾ ਗਿਆ ਕਿ ਜਦੋਂ ਵੀ ਤੁਸੀਂ ਮੁੜਨਾ ਹੈ ਤਾਂ ਇੰਡੀਕੇਟਰ ਦੇ ਕੇ ਮੁੜਨਾ ਹੈ ਜਾਂ ਧੁੰਦ ਦੇ ਵਿੱਚ ਤੁਸੀਂ ਸੱਜੇ ਪਾਸੇ ਵਾਲੀ ਲਾਈਟ ਇੰਡੀਕੇਟਰ ਜ਼ਰੂਰ ਚਲਾ ਕੇ ਤੁਰਨਾ। ਅਸੀਂ ਕਪੂਰਥਲਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਲੋਕਾਂ ਨੂੰ ਬਹੁਤ ਜਾਗਰੂਕ ਕਰ ਰਹੀ ਆ। ਇਸੇ ਤਰ੍ਹਾਂ ਇਹਨਾਂ ਨੂੰ ਆਪਣਾ ਸਿੱਖਿਆ ਲੈ ਕੇ ਆਪਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ, ਇੰਡੀਕੇਟਰ ਦੇ ਕੇ ਮੁੜਨਾ ਚਾਹੀਦਾ ਤਾਂ ਕਿ ਆਪਾਂ ਆਉਣ ਵਾਲੇ ਹਾਦਸਿਆਂ ਤੋਂ ਬਚ ਕੇ ਆਪਦੇ ਪਰਿਵਾਰ ਦੀ ਸੇਫਟੀ ਕਰ ਸਕੀਏ। ਓਕੇ ਸਰ, ਬਹੁਤ ਬਹੁਤ ਧੰਨਵਾਦ ਜੀ।